ਮਿਊਨਿਸਪਲ ਕਾਰਪੋਰੇਸ਼ਨ ਦੀ ਹੋਈ ਹੈ ਮੀਟਿੰਗ, ਸੀਨੀਅਰ ਡਿਪਟੀ ਮੇਅਰ ਨੇ ਕੱਸੇ ਨੇ ਭਾਜਪਾ ਤੇ ਤੰਜ ਤੇ ਕਿਹਾ ਭਾਜਪਾ ਦੇ ਸਾਰੇ ਵਾਅਦੇ ਨੇ ਖੋਖਲੇ। ਜੀ ਹਾਂ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਜਸਬੀਰ ਸਿੰਘ ਬੰਟੀ ਹੋਰਾਂ ਨੇ ਭਾਜਪਾ ਤੇ ਤੰਜ ਕੱਸੇ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਭਾਜਪਾ ਦੇ ਵੱਲੋਂ ਕੀਤੇ ਹੋਏ ਸਾਰੇ ਵਾਅਦੇ ਖੋਖਲੇ ਨੇ। ਦੱਸ ਦਈਏ ਕਿ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਭਾਜਪਾ ਇੱਕ ਜੁਮਲਾ ਪਾਰਟੀ ਹੈ, ਜਿਹੜੀ ਕਿ ਜਿੰਨੇ ਵੀ ਵਾਅਦੇ ਕਰਦੀ ਹੈ ਉਹ ਸਾਰੇ ਵਾਅਦੇ ਖੋਖਲੇ ਹੁੰਦੇ ਨੇ ਤੇ ਸਿਰਫ ਹਵਾ ਦੇ ਵਿੱਚ ਹੀ ਹੁੰਦੇ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸੰਸਦ ਦੇ ਵਿੱਚ ਜਦੋਂ ਵੀ ਭਾਜਪਾ ਦਾ ਕੋਈ ਮੰਤਰੀ ਗੱਲ ਕਰਦਾ ਹੈ ਤਾਂ ਇਹ ਗੱਲ ਸਾਫ਼ ਕਰ ਦਿੰਦਾ ਹੈ ਕਿ ਨਾ ਤਾਂ ਚੰਡੀਗੜ੍ਹ ਦੇ ਵਿੱਚ ਮੈਟਰੋ ਦਾ ਕੁਝ ਬਣਿਆ ਹੈ ਤੇ ਨਾ ਹੀ ਜਿਨ੍ਹਾਂ ਲੋਕਾਂ ਨੂੰ ਪੁਨਰਵਾਸ ਦੇ ਲਈ ਮਕਾਨ ਦਿੱਤੇ ਗਏ ਨੇ ਉਹਨਾਂ ਨੂੰ ਅਜੇ ਤੱਕ ਮਲਕੀਅਤ ਮਿਲੀ ਹੈ। ਉਹਨਾਂ ਨੇ ਆਖਿਆ ਹੈ ਕਿ ਜਦੋਂ ਵੀ ਕਿਸੇ ਸਵਾਲ ਦਾ ਜਵਾਬ ਦਿੱਤਾ ਜਾਂਦਾ ਹੈ ਤਾਂ ਭਾਜਪਾ ਇਸ ਗੱਲ ਨੂੰ ਸਾਫ਼ ਕਰ ਦਿੰਦੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਹੜੇ ਚੰਡੀਗੜ੍ਹ ਦੇ ਮੇਅਰ ਨੇ ਹਰਪ੍ਰੀਤ ਕੌਰ ਬਬਲਾ ਹੋਰੀ, ਉਹ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਕਰ ਰਹੇ ਨੇ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਉਹ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਨਾਲ ਲੈ ਕੇ ਜਾਂਦੇ ਤੇ ਨਾਲ ਹੀ ਹੋਰ ਕੌਂਸਲਰਾਂ ਨੂੰ ਵੀ ਨਾਲ ਲੈ ਕੇ ਜਾਂਦੇ, ਤਾਂ ਫਿਰ ਗਵਰਨਰ ਸਾਹਿਬ ਤੇ ਕੁਝ ਦਬਾਅ ਬਣ ਸਕਦਾ ਸੀ, ਤਾਂ ਫਿਰ ਉਹ ਕੁਝ ਕਰਨ ਦਾ ਫੈਸਲਾ ਲੈ ਸਕਦੇ। ਪਰੰਤੂ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਉਂ ਲੱਗਦਾ ਹੈ ਕਿ ਜਿਵੇਂ ਨਵੇਂ ਚੁਣੇ ਗਏ ਜਿਹੜੇ ਮੇਅਰ ਨੇ ਹਰਪ੍ਰੀਤ ਕੌਰ ਬਬਲਾ, ਉਹ ਕੁਝ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਹੀ ਉਹ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਨਾਲ ਲੈ ਕੇ ਨਹੀਂ ਗਏ। ਉਹਨਾਂ ਨੇ ਵਾਰ-ਵਾਰ ਭਾਜਪਾ ਤੇ ਇਹ ਤੰਜ ਕੱਸੇ ਨੇ ਤੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਭਾਜਪਾ ਨੇ ਕਈ ਵਾਰ ਅਜਿਹੇ ਵੱਡੇ ਵਾਅਦੇ ਕੀਤੇ ਨੇ, ਪਰੰਤੂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਉਹਨਾਂ ਨੇ ਭਾਜਪਾ ਤੇ ਇਹ ਤੰਜ ਕੱਸੇ ਨੇ ਤੇ ਆਖ ਦਿੱਤਾ ਹੈ ਕਿ ਭਾਜਪਾ ਤਾਂ ਸਿਰਫ ਇੱਕ ਜੁਮਲਾ ਪਾਰਟੀ ਹੈ, ਜਿਹੜੀ ਵਾਅਦੇ ਤਾਂ ਕਰਦੀ ਹੈ ਪਰੰਤੂ ਉਹਨਾਂ ਵਾਅਦਿਆਂ ਨੂੰ ਪੂਰਾ ਕਰਨਾ ਭੁੱਲ ਜਾਂਦੀ ਹੈ। ਇਸ ਸਬੰਧ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਜਸਬੀਰ ਸਿੰਘ ਬੰਟੀ ਹੋਰਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਅੱਜ ਜੋ ਮੀਟਿੰਗ ਪਹਿਲੀ ਮੇਅਰ ਸਾਹਿਬ ਸਾਡੀ ਮੈਡਮ ਹਰਪ੍ਰੀਤ ਬਬਲਾ ਦੀ ਜੋ ਸਾਲ ਦੀ ਪਹਿਲੀ ਮੀਟਿੰਗ ਸੀ, ਮੇਅਰ ਕਾਲ ਦੀ ਪਹਿਲੀ ਮੀਟਿੰਗ ਸੀ, ਸਾਨੂੰ ਐਂ ਲੱਗਿਆ ਕਿ ਲੋਕਾਂ ਨੂੰ ਕੋਈ ਫਾਇਦਾ ਮਿਲੇਗਾ। ਇੱਥੇ ਉਹੀ ਹੋ ਗਿਆ ਕਿ ਜੋ ਪਹਿਲਾਂ 10 ਸਾਲ ਪਹਿਲਾਂ ਜੋ ਸਰਕਾਰ ਜੁਮਲੇ ਦੇ ਰਹੀ ਸੀ, ਜੋ ਸਰਕਾਰ ਵਾਅਦੇ ਕਰਦੀ ਸੀ 2014 ਦੇ ਇਲੈਕਸ਼ਨਾਂ 'ਚ, 2016 ਦੇ ਇਲੈਕਸ਼ਨਾਂ 'ਚ, 2019 ਦੇ ਇਲੈਕਸ਼ਨਾਂ 'ਚ, 2021 ਦੇ ਇਲੈਕਸ਼ਨਾਂ 'ਚ, 2024 ਦੇ ਇਲੈਕਸ਼ਨਾਂ 'ਚ, ਜੋ ਇਹਨਾਂ ਨੇ ਵਾਅਦੇ ਕੀਤੇ ਕਿ ਇਹਨਾਂ ਨੇ ਲੱਡੂ ਵੰਡਤੇ ਕਿ ਤੁਹਾਨੂੰ ਅੱਜ ਮਾਲਕਾਨਾ ਹੱਕ ਦਵਾ ਰਹੇ ਹਾਂ, ਇਹਨਾਂ ਨੇ ਲੱਡੂ ਵੰਡਤੇ ਕਿ ਸ਼ਹਿਰ ਵਿੱਚ ਮੈਟਰੋ ਆ ਰਹੀ ਹੈ। ਮਤਲਬ ਇਹਨਾਂ ਨੇ ਕੋਈ ਇਹੋ ਜਿਹਾ ਜੁਮਲਾ ਨਹੀਂ ਛੱਡਿਆ ਜੋ ਹੋਏ। ਸਾਡੇ ਮਨੀਸ਼ ਤਿਵਾੜੀ ਜੀ ਜਦੋਂ ਸੰਸਦ ਬਣੇ ਨੇ, ਉਹਨਾਂ ਨੇ ਸਿਰਫ ਹਜੇ ਪੁੱਛ ਰਹੇ ਨੇ ਸਰਕਾਰ ਨੂੰ ਕਿ ਪਿੰਡਾਂ ਨੂੰ ਮਾਲਕਾਨਾ ਹੱਕ ਜਿਹੜੇ EWS ਮਕਾਨਾਂ ਨੂੰ ਮਾਲਕ ਹੱਕ ਮਿਲੇਗਾ? ਉੱਥੇ ਉਹਨਾਂ ਨੇ ਸਾਫ਼ ਜਵਾਬ ਦਿੱਤਾ ਕਿ ਕੋਈ ਐਸੀ ਸਕੀਮ ਨਹੀਂ। ਮਤਲਬ ਇਹਨਾਂ ਕੋਲ ਹੋਇਆ, ਇਹਨਾਂ ਨੇ ਮੈਟਰੋ ਦਾ ਮੁੱਦਾ ਲੱਦਿਆ, ਮਨੀਸ਼ ਤਿਵਾੜੀ ਜੀ ਨੇ ਮੈਟਰੋ ਦਾ ਮੁੱਦਾ ਚੱਕਿਆ, ਉੱਥੇ ਵੀ ਇਹਨਾਂ ਦਾ ਹੱਥ ਹੈ ਕਿ ਅਸੀਂ ਮੈਟਰੋ ਦਾ ਹਜੇ ਤੱਕ ਕੋਈ ਪ੍ਰੋਜੈਕਟ ਹੀ ਨਹੀਂ ਹੈ। ਕਹਿਣ ਦਾ ਭਾਵ ਇਹ ਸਾਫ਼ ਹੈ ਕਿ ਸਿਰਫ ਇਹ ਸਰਕਾਰ ਜੁਮਲੇ ਵਾਲੀ ਸਰਕਾਰ ਹੈ, ਝੂਠ ਦੀ ਸਰਕਾਰ ਹੈ, ਪੁਲੰਦਾ ਸਰਕਾਰ ਹੈ। ਇਹਨਾਂ ਨੇ ਕਿਹਾ ਅਸੀਂ ਆਂਦੇ ਹੀ ਲੈਂਡ ਪੂਲਿੰਗ ਦੀ ਗੱਲ ਕਰੇ। ਮੇਅਰ ਸਾਹਿਬ ਨੂੰ ਕਿਹਾ ਕਿ ਮੇਅਰ ਸਾਹਿਬ, ਬਹੁਤ ਅੱਛਾ ਹੈ ਜੇ ਤੁਸੀਂ ਮੁੱਦਾ ਚੱਕਿਆ, ਪਰ ਕਿਆ ਉਹ ਲਾਗੂ ਹੋਏਗਾ? ਜੇ ਤੁਸੀਂ ਸਾਨੂੰ ਕੌਂਸਲਰਸ ਨੂੰ ਸੀਨੀਅਰ ਡਿਪਟੀ, ਡਿਪਟੀ ਮੇਅਰ ਲਾਉਂਦੇ ਜਾਂ ਆਪਣੀ ਪਾਰਟੀ ਦੇ ਪਾਰਸ਼ਦ ਨੂੰ ਨਾਲ ਲੈ ਕੇ ਜਾ ਕੇ ਗਵਰਨਰ ਸਾਹਿਬ ਕੋਈ ਮੁੱਦਾ ਰੱਖਦੇ ਤਾਂ ਗਵਰਨਰ ਸਾਹਿਬ ਤੇ ਹੋਰ ਪ੍ਰੈਸ਼ਰ, ਦਬਾਅ ਪੈਣਾ ਸੀ। ਉਹ ਸਾਡੀਆਂ ਗੱਲਾਂ ਉਹਨਾਂ ਨੂੰ ਲੱਗਣਾ ਸੀ ਮੇਰੇ ਨਾਲ ਸਾਰਾ ਸ਼ਹਿਰ, ਸਾਰੇ ਕੌਂਸਲਰ ਮੇਰੇ ਨਾਲ ਹੈ ਤਾਂ ਕਰਨਗੇ। ਪਰ ਇੱਥੇ ਤਾਂ ਅੱਜ ਨਵੀਂ ਗੱਲ ਪਤਾ ਲੱਗੀ ਕਿ ਜਿਹੜਾ ਜਦੋਂ ਟੈਕਸ ਦਾ ਵਧਾਉਣ ਦਾ ਏਜੰਡਾ ਆ ਗਿਆ, ਪਤਾ ਲੱਗਿਆ ਕਿ ਮੇਅਰ ਦੀ ਨਹੀਂ ਚੱਲ ਰਹੀ। ਇੱਕ ਤਰਫ ਮੇਅਰ ਕਹਿ ਰਹੀ ਮੈਂ ਏਜੰਡੇ ਨਹੀਂ ਲੈ ਕੇ ਆ ਰਹੀ। ਜੇ ਏਜੰਡੇ ਨਹੀਂ ਲੈ ਕੇ ਆ ਰਹੇ ਤਾਂ ਸਰ ਮੇਅਰ ਸਾਹਿਬ ਦੱਸਣ, ਕਿਆ ਮੇਅਰ ਤੋਂ ਸਾਈਨ ਤੋਂ ਬਿਨਾ ਕਿਆ ਹਰ ਸਦਨ ਵਿੱਚ ਕੋਈ ਏਜੰਡਾ ਆ ਸਕਦਾ ਹੈ? ਇਹ ਸਾਰਾ ਸਾਰਾ ਝੂਠ ਦੀ ਪੁਲੰਦੀ ਹੈ। ਮੇਅਰ ਸਾਹਿਬ ਲੋਕਾਂ ਦਾ ਨੰਬਰ ਬਣਾਉਣਾ ਚਾਹੁੰਦੀ ਹੈ ਕਿ ਮੈਂ ਝੂਠ ਦੇ ਪੁਲੰਦੇ ਦੇ ਨਾਮ ਬਣਾ ਲਈਏ। ਝੂਠ ਦੇ ਪੁਲੰਦੇ ਨਾਮ ਨਹੀਂ ਚੱਲੇਗਾ। ਸ਼ਹਿਰ ਨੂੰ ਡਿਵੈਲਪਮੈਂਟ ਕਰਨਾ ਹੈ, ਸ਼ਹਿਰ ਨੂੰ ਟੈਕਸ ਫ੍ਰੀ ਕਰਨਾ ਹੋਏਗਾ। ਰੈਵਨਿਊ ਜਨਰੇਟ ਦੇ ਬਹੁਤ ਹੀ ਸਾਧਨ ਨੇ, ਜਿਵੇਂ ਸਾਡੀ ਪੰਚਾਇਤੀ ਜਗ੍ਹਾ ਖਾਲੀ ਪਈਆਂ ਨੇ, ਪਿੰਡਾਂ ਦੁਕਾਨਾਂ ਬਣੀਆਂ ਹੋਈਆਂ ਨੇ, ਅੱਧੀਆਂ ਦੁਕਾਨਾਂ ਖਾਲੀ ਪਈਆਂ, ਕੋਈ ਦੇਖ ਰੇਖ ਨਹੀਂ ਹੈ। ਜਿਵੇਂ ਦੜਬੇ ਨਰਸਰੀਆਂ ਪਈਆਂ, ਉਹਦਾ 3-3 ਲੱਖ ਰੁਪਏ ਪਰ ਮੰਥ ਆਮਦਨ ਆ ਰਹੀ ਹੈ, ਉਹ ਨਰਸਰੀਆਂ ਵੀ ਇਹਨਾਂ ਨੂੰ ਕਿਰਾਏ ਤੇ ਦਿੱਤੀਆਂ। ਵਾਈਨ ਸ਼ਾਪ ਸਾਡੀ ਬਣੀਆਂ ਹੋਈਆਂ ਸਰਕਾਰੀ ਜਗ੍ਹਾ ਤੇ, ਕਈ ਜਗ੍ਹਾ 'ਤੇ ਵਾਈਨ ਸ਼ਾਪ ਦੇ ਸਕਦੇ ਆ, ਉੱਥੇ ਹਰੇਕ ਮਹੀਨੇ 4-5 ਲੱਖ ਦੀ ਆਮਦਨ। ਮਤਲਬ ਕਈ ਤਰ੍ਹਾਂ ਦੇ ਰੈਵਨਿਊ ਦੇ ਸਾਧਨ ਨੇ, ਪਾਰਕਿੰਗਾਂ ਵੀ ਸਾਡੇ ਐਡ ਲਗਾ ਦੇਣ, ਜੇ ਚਾਹਣ ਤਾਂ ਬਹੁਤ ਕੁਝ ਹੋ ਸਕਦਾ ਹੈ। ਸਰਕਾਰ, ਅਸੀਂ ਮੇਅਰ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਇਹ ਦਰਖਾਸਤ ਕਰਦੇ ਹਾਂ ਕਿ ਟੈਕਸ ਨਾ ਲਗਾਏ ਜਾਣ, ਰੈਵਨਿਊ ਸਾਧਨ ਲੱਭੇ ਜਾਣ। ਅਸੀਂ ਮੇਅਰ ਸਾਹਿਬ ਦੇ ਨਾਲ, ਗਵਰਨਰ ਸਾਹਿਬ ਨਾਲ ਮਿਲ ਕੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਅਸੀਂ ਸ਼ਹਿਰ ਦੀ ਡਿਵੈਲਪਮੈਂਟ ਚਾਹੁੰਦੇ ਹਾਂ, ਨਾ ਕਿ ਜਨਤਾ ਦੇ ਬਹੁਤ ਟੈਕਸ ਲਾਏ ਜਾਵੇ।